ਹੈਲੋ ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਅਮਰਜੀਤ ਕੌਰ ਸੈਣੀ ਤੇ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ YouTube channel Saini Boutique ਦੇ ਵਿੱਚ। ਅੱਜ ਮੈਂ ਤੁਹਾਨੂੰ ਘੱਟ ਅਰਜ਼ ਵਾਲੇ ਸੂਟ ਦੀ, garam ਸੂਟ ਦੀ cutting ਕਰਨਾ ਦੱਸੂੰਗੀ ਜੀ, ਬਹੁਤ ਹੀ ਆਸਾਨ ਤਰੀਕੇ ਦੇ ਨਾਲ। ਤੇ ਤੁਸੀਂ ਵੀਡੀਓ ਨੂੰ ਫੁੱਲ ਵਾਚ ਕਰਨਾ ਜੀ, ਸਕਿਪ ਨਾ ਕਰਨਾ। ਅਗਰ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆਉਂਦੀਆਂ ਜੀ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤੇ ਇੱਕ ਪਿਆਰਾ ਜਿਹਾ ਕਮੈਂਟ ਵੀ ਕਰਿਆ ਕਰੋ ਜੀ। ਚਲੋ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਵੀਡੀਓ। ਹੈਲੋ ਜੀ, ਅੱਜ ਮੈਂ ਤੁਹਾਨੂੰ ਇਹ ਵਾਲੇ ਇਸ ਤਰ੍ਹਾਂ ਘੱਟ ਅਰਜ਼ ਦੇ ਕੱਪੜੇ ਦੀ ਤੁਹਾਨੂੰ ਮੈਂ ਸੂਟ ਦੀ cutting ਕਰਨਾ ਦੱਸੂੰਗੀ ਜੀ, ਬਹੁਤ ਹੀ ਆਸਾਨ ਤਰੀਕੇ ਦੇ ਨਾਲ। ਇਸ ਤਰ੍ਹਾਂ ਇਹ ਜਿਹੜਾ ਹੁੰਦਾ ਹੈ ਜੀ, ਇਸ ਦੇ ਨਾਲ ਜੁਆਇੰਟ ਹੁੰਦੇ ਆ। ਸਾਡੇ ਫਰੰਟ ਵਾਲਾ ਪੱਲਾ ਹੈ ਜੀ, ਇਹ ਮੈਂ ਕੱਟ ਕੇ ਅਲੱਗ ਕਰ ਲਿਆ ਜੀ। ਇਹ ਸਾਡਾ ਇਸ ਤਰ੍ਹਾਂ ਬੈਕ ਵਾਲਾ ਪੱਲਾ ਹੈ ਜੀ, ਇਸ ਨੂੰ ਵੀ ਮੈਂ ਇਸ ਤਰ੍ਹਾਂ ਕੱਟ ਕੇ ਅਲੱਗ ਕਰ ਲਿਆ ਜੀ। ਤੇ ਫਰੰਟ ਵਾਲੇ ਪੱਲੇ ਨੂੰ ਵੀ ਇਸ ਤਰ੍ਹਾਂ ਮੈਂ ਕੱਟ ਕੇ ਅਲੱਗ ਕਰ ਲਿਆ ਜੀ। ਇਸ ਦੇ ਵਿੱਚ ਇਸ ਤਰ੍ਹਾਂ ਬਾਜੂ ਦਾ ਜਿਹੜਾ ਕੱਪੜਾ ਹੁੰਦਾ ਹੈ ਜੀ, ਇਹ ਅਲੱਗ ਹੁੰਦਾ ਇਸ ਤਰੀਕੇ ਦੇ ਨਾਲ। ਆਹ ਦੇਖੋ ਜੀ, ਇਹ ਬਾਜੂ ਦਾ ਕੱਪੜਾ ਹੈ ਜੀ। ਸਭ ਤੋਂ ਪਹਿਲਾਂ ਅਸੀਂ ਕੁੜਤੀ ਦਾ ਜਿਹੜਾ ਹੈਗਾ ਜੀ ਕੱਪੜਾ ਉਹ ਅਲੱਗ ਕਰ ਲਿਆ ਤੇ ਇਹ ਵਾਲਾ ਸਲਵਾਰ ਦਾ ਵੀ ਅਸੀਂ ਇਸ ਤਰ੍ਹਾਂ ਅਲੱਗ ਕਰ ਲਿਆ ਜੀ। ਸਲਵਾਰ ਦੇ ਵਿੱਚ ਦੋਨੋਂ ਪਾਸੇ ਇਸ ਤਰ੍ਹਾਂ ਬਾਰਡਰ ਹੈਗਾ ਜੀ ਤੇ ਮੈਂ ਤੁਹਾਨੂੰ ਇਸ ਦੀ cutting ਕਰਨਾ ਦੱਸੂੰਗੀ ਜੀ। ਦੇਖੋ ਜੀ, ਸਭ ਤੋਂ ਪਹਿਲਾਂ ਅਸੀਂ ਇਸ ਤਰ੍ਹਾਂ ਇਹ ਸਲਵਾਰ ਦਾ ਕੱਪੜਾ ਕੱਟ ਕੇ ਅਲੱਗ ਕਰ ਲਿਆ ਜੀ। ਹੁਣ ਅਸੀਂ ਇਸ ਨੂੰ ਇਸ ਤਰ੍ਹਾਂ ਪਹਿਲਾਂ ਇਸ ਤਰ੍ਹਾਂ ਡਬਲ ਫੋਲਡ ਕਰ ਲਿਆ ਜੀ ਤੇ ਫਿਰ ਇਸ ਨੂੰ ਇਸ ਤਰ੍ਹਾਂ ਅਸੀਂ ਫੋਰ ਫੋਲਡ ਕਰ ਲਿਆ ਜੀ। ਤੁਸੀਂ ਦੇਖ ਸਕਦੇ ਹੋ ਜੀ। ਸਭ ਤੋਂ ਪਹਿਲਾਂ ਅਸੀਂ ਨੀਚੇ ਤੋਂ ਇਸ ਤਰ੍ਹਾਂ ਦੇਖ ਲੈਣਾ ਜੀ, ਕੱਪੜਾ ਸਾਡਾ ਇੱਕੋ ਜਿਹਾ ਹੋਵੇ। ਅਗਰ ਸਾਡੇ ਕੋਲ ਇੱਕੋ ਜਿਹਾ ਨਹੀਂ ਹੈਗਾ ਕੱਪੜਾ ਤਾਂ ਇਸ ਨੂੰ ਅਸੀਂ ਇਸ ਤਰ੍ਹਾਂ ਸਕੇਲ ਦੀ ਸਹਾਇਤਾ ਦੇ ਨਾਲ ਇਸ ਤਰ੍ਹਾਂ ਨਿਸ਼ਾਨ ਲਗਾ ਕੇ ਜੀ ਇਸ ਨੂੰ ਇੱਕ ਬਰਾਬਰ ਕਰ ਲੈਣਾ ਹੈ ਜੀ ਕੱਪੜੇ ਨੂੰ, ਤੇ ਉਸ ਤੋਂ ਉੱਪਰ ਅਸੀਂ ਜਿਹੜਾ ਹੈਗਾ ਨਾਪ ਲੈਣਾ ਹੈ ਜੀ। ਤੇ ਹੁਣ ਦੇਖੋ, ਅਸੀਂ ਇਸ ਤਰ੍ਹਾਂ 5 ਇੰਚ ਇੰਚੀ ਟੇਪ ਬਾਹਰ ਕੱਢ ਕੇ ਜੀ, ਤੇ ਹੁਣ ਅਸੀਂ ਉੱਪਰ ਇਸ ਤਰ੍ਹਾਂ ਜਿੰਨੀ ਸਾਡੀ ਸਲਵਾਰ ਦੀ ਲੈਂਥ ਹੈਗੀ, ਜਿਸ ਤਰ੍ਹਾਂ ਕਿ 36 ਇੰਚ ਹੈ ਜੀ, ਤਾਂ ਅਸੀਂ ਇਸ ਤਰ੍ਹਾਂ 36 ਇੰਚ ਤੇ ਨਿਸ਼ਾਨ ਲਗਾ ਲੈਣਾ ਜੀ ਇਸ ਤਰੀਕੇ ਦੇ ਨਾਲ। ਤੇ ਇਸ ਨੂੰ ਅਸੀਂ ਸਿੱਧਾ ਕਰ ਲੈਣਾ ਜੀ ਨਿਸ਼ਾਨ ਨੂੰ ਇਸ ਤਰੀਕੇ ਦੇ ਨਾਲ, ਤੇ ਇਸ ਨੂੰ ਅਸੀਂ ਇੱਥੋਂ ਕੱਟ ਕਰ ਲੈਣਾ ਜੀ। ਆ ਦੇਖੋ ਜੀ, ਇਹ ਵਾਲਾ ਕੱਪੜਾ ਅਸੀਂ ਇਸ ਤਰ੍ਹਾਂ ਅਲੱਗ ਕਰ ਲਿਆ ਜੀ। ਆ ਦੇਖੋ ਜੀ, ਕੱਪੜੇ ਨੂੰ ਅਸੀਂ ਇਸ ਤਰੀਕੇ ਦੇ ਨਾਲ ਅਲੱਗ ਕਰ ਲਿਆ ਜੀ। ਪਹਿਲਾਂ ਅਸੀਂ ਇਸ ਨੂੰ ਇਸ ਤਰ੍ਹਾਂ ਪ੍ਰੋਪਰ ਵਿਛਾ ਲੈਣਾ ਜੀ। ਜਿਹੜਾ ਫੋਲਡਡ ਸਾਈਡ ਹੈਗੀ ਅਸੀਂ ਦੂਸਰੀ ਸਾਈਡ ਕਰ ਲਈ ਤੇ ਜਿਹੜੀ ਕੰਨੀ ਵਾਲੀ ਸਾਈਡ ਹੈਗੀ ਇਸ ਨੂੰ ਅਸੀਂ ਆਪਣੇ ਵਾਲੀ ਸਾਈਡ ਕਰ ਲਿਆ ਜੀ। ਤੇ ਹੁਣ ਜਿਹੜਾ ਸਾਡੇ ਕੋਲ ਇਹ ਵਾਲਾ ਕੱਪੜਾ ਬਚਿਆ ਜੀ, ਇਸ ਦੇ ਵਿੱਚੋਂ ਅਸੀਂ ਪਹਿਲਾਂ ਬੈਲਟ ਕੱਢ ਲੈਣੀ ਹੈ ਜੀ। ਬੈਲਟ ਅਸੀਂ 8 ਇੰਚ ਦੀ ਰੱਖਣੀ ਹੈ ਜੀ। ਇਸ ਨੂੰ ਅਸੀਂ ਇਸ ਤਰ੍ਹਾਂ 8 ਇੰਚ ਦਾ ਨਿਸ਼ਾਨ ਲਗਾ ਲੈਣਾ ਜੀ। ਆ ਦੇਖੋ ਜੀ, ਇਸ ਤਰ੍ਹਾਂ ਅਸੀਂ ਪਹਿਲਾਂ ਇਸ ਦੇ ਵਿੱਚੋਂ ਬੈਲਟ ਕੱਢ ਲੈਣੀ ਹੈ ਜੀ ਤੇ ਇਸ ਨੂੰ ਅਸੀਂ ਕੱਟ ਕਰ ਲੈਣਾ ਜੀ।
ਦੇਖੋ ਜੀ, ਇਸ ਤਰੀਕੇ ਦੇ ਨਾਲ। ਤੇ ਸਾਡੇ ਕੋਲ ਜਿਹੜੀ ਕਸਟਮਰ ਦੀ ਬੈਲਟ ਹੈਗੀ ਹੈ ਜੀ, ਸਾਡੇ ਕੋਲ 27.5 ਇੰਚ ਰੈਡੀ ਹੈ ਜੀ। ਤੇ ਅਸੀਂ ਇਸ ਤਰ੍ਹਾਂ 28.5 ਇੰਚ ਦਾ ਨਿਸ਼ਾਨ ਲਗਾ ਲੈਣਾ ਜੀ ਇੱਥੇ, ਤੇ ਅਸੀਂ ਇਹ ਵਾਲੀ ਕੱਟ ਕਰ ਲੈਣੀ ਹੈ ਜੀ। ਆ ਦੇਖੋ ਜੀ, ਸਾਡੀ ਬੈਲਟ ਜਿਹੜੀ ਹੈਗੀ ਅਸੀਂ ਪਹਿਲਾਂ ਕੱਟ ਲਈ ਹੈ ਇਸ ਦੇ ਵਿੱਚੋਂ। ਹੁਣ ਜਿਹੜਾ ਇਹ ਵਾਲਾ ਸਾਡੇ ਕੋਲ ਫੈਬਰਿਕ ਹੈਗਾ ਜੀ, ਇਸ ਨੂੰ ਅਸੀਂ ਇਸ ਤਰ੍ਹਾਂ ਫੋਰ ਫੋਲਡ ਕਰਕੇ ਰੱਖ ਲੈਣਾ ਜੀ। ਆ ਦੇਖੋ ਜੀ, ਇਸ ਤਰ੍ਹਾਂ ਫੋਰ ਫੋਲਡ ਕਰਕੇ ਜਿਹੜੀ ਕੰਨੀ ਹੈਗੀ ਇਸ ਦਾ ਅਸੀਂ ਇਸ ਤਰ੍ਹਾਂ ਚੜਾਅ ਉੱਪਰ ਦੇ ਲੈਣਾ ਹੈ ਜੀ। ਤੇ ਹੁਣ ਅਸੀਂ ਫੋਲਡਡ ਵਾਲੀ ਸਾਈਡ ਤੋਂ ਇਸ ਤਰ੍ਹਾਂ ਅਸੀਂ ਇਸ ਦੀ ਮੂਹਰੀ ਰੱਖਣੀ ਹੈ ਜੀ। ਮੂਹਰੀ ਹੈਗੀ ਸਾਡੇ ਕੋਲ 6.5 ਇੰਚ ਰੈਡੀ ਹੈ ਜੀ, ਤੇ ਅਸੀਂ ਇੱਥੋਂ 8 ਇੰਚ ਦਾ ਨਿਸ਼ਾਨ ਲਗਾ ਲੈਣਾ ਜੀ। 1.5 ਇੰਚ ਅਸੀਂ ਜ਼ਿਆਦਾ ਰੱਖਣੀ ਹੈ। 6.5 ਦੇ ਵਿੱਚ ਅਸੀਂ ਪਲੱਸ ਕੀਤਾ 1.5 ਤਾਂ ਸਾਡੇ ਕੋਲ 8 ਇੰਚ ਆ ਗਿਆ ਜੀ। ਤੇ ਇੱਥੋਂ ਅਸੀਂ ਨਿਸ਼ਾਨ ਲਗਾ ਲਿਆ ਤੇ ਇਸ ਸਾਈਡ ਤੋਂ ਅਸੀਂ ਇਸ ਤਰ੍ਹਾਂ ਜਿਹੜਾ ਹੈਗਾ ਜੀ ਨਿਸ਼ਾਨ ਲਗਾਉਣਾ ਆਸਣ ਦਾ, ਤੇ ਆਸਣ ਅਸੀਂ ਇਸ ਦਾ ਉੱਪਰ 5 ਇੰਚ ਇਸ ਤਰ੍ਹਾਂ ਕੱਢ ਕੇ ਜੀ ਨੀਚੇ ਅਸੀਂ 15 ਇੰਚ ਦਾ ਨਿਸ਼ਾਨ ਲਗਾ ਲੈਣਾ ਜੀ। ਆ ਦੇਖੋ ਜੀ, ਇਸ ਤਰੀਕੇ ਦੇ ਨਾਲ ਤੁਸੀਂ ਇੱਥੋਂ ਮਾਰਕਿੰਗ ਇਸ ਦੀ ਕਰ ਸਕਦੇ ਹੋ ਜੀ। ਇਸ ਤਰੀਕੇ ਦੇ ਨਾਲ ਜਿਹੜਾ ਅਸੀਂ 8 ਇੰਚ ਦਾ ਨਿਸ਼ਾਨ ਲਗਾਇਆ ਜੀ, ਉਸ ਨੂੰ ਅਸੀਂ ਇਸ ਤਰ੍ਹਾਂ ਇਹ ਵਾਲਾ ਜਿਹੜਾ ਸਾਡੇ ਕੋਲ ਹੈਗਾ ਇੱਥੇ ਆਸਣ ਦਾ ਨਿਸ਼ਾਨ ਹੈ ਜੀ, ਇੱਥੇ ਅਸੀਂ ਮਿਲਾ ਲੈਣਾ ਜੀ ਇਸ ਨੂੰ। ਆ ਦੇਖੋ ਜੀ, ਇਸ ਤਰੀਕੇ ਦੇ ਨਾਲ। ਆ ਦੇਖੋ ਜੀ, ਇਸ ਤਰੀਕੇ ਦੇ ਨਾਲ ਅਸੀਂ cutting ਕਰ ਸਕਦੇ ਹਾਂ ਜੀ। ਹੁਣ ਅਸੀਂ cutting ਕਰ ਲੈਣੀ ਹੈ ਇਸ ਦੀ। ਆ ਦੇਖੋ ਜੀ, ਜਿਹੜੀ ਸਾਡੇ ਕੋਲ ਸਲਵਾਰ ਹੈਗੀ ਇਸ ਤਰ੍ਹਾਂ cutting ਕਰਕੇ ਰੈਡੀ ਹੈ ਜੀ, ਤੁਸੀਂ ਦੇਖ ਸਕਦੇ ਹੋ ਜੀ। ਆ ਜਿਹੜਾ ਉੱਪਰੋਂ ਜਿਸ ਤਰ੍ਹਾਂ ਕਿ ਸਾਡੇ ਕੋਲ ਜੁਆਇੰਟ ਹੈਗਾ ਜੀ, ਇਸ ਨੂੰ ਅਸੀਂ ਕੱਟ ਲੈਣਾ ਹੈ ਇਸ ਤਰ੍ਹਾਂ ਜੀ। ਇੱਥੋਂ ਸਾਨੂੰ ਇਸ ਦੇ ਵਿੱਚੋਂ ਇਸ ਨੂੰ ਕੱਟਣ ਦੀ ਜ਼ਰੂਰਤ ਨਹੀਂ ਹੈਗੀ ਜੀ, ਇਸ ਦੇ ਵਿੱਚ ਅਸੀਂ ਜੁਆਇੰਟ ਰਹਿਣ ਦੇਣਾ ਹੈ। ਤੇ ਆ ਦੇਖੋ ਜੀ, ਇਸ ਤਰ੍ਹਾਂ ਇਹ ਵਾਲੀਆਂ ਮਿਆਨੀਆਂ ਸਾਡੀਆਂ ਇਸ ਤਰ੍ਹਾਂ ਜੁੜ ਜਾਣੀਆਂ ਜੀ ਇੱਥੇ। ਦੇਖੋ, ਸਾਡੀ ਬਹੁਤ ਵਧੀਆ ਇਸ ਤਰ੍ਹਾਂ ਖੁੱਲੀ ਸਲਵਾਰ ਜਿਹੜੀ ਹੈਗੀ ਕੱਟ ਕੇ ਰੈਡੀ ਹੋਈ ਹੈ ਜੀ। ਆ ਇਸ ਦੀ ਬੈਲਟ ਹੈ ਜੀ। ਆ ਦੇਖੋ ਜੀ, ਮੈਂ ਤੁਹਾਨੂੰ ਸਲਵਾਰ ਦੀ cutting ਇਸ ਤਰ੍ਹਾਂ ਪ੍ਰੋਪਰ ਦੱਸ ਦਿੱਤੀ ਹੈ ਜੀ। ਆਹ ਵਾਲੀ ਇਸ ਦੀ ਬੈਲਟ ਹੈ ਜੀ। ਤੇ ਹੁਣ ਮੈਂ ਤੁਹਾਨੂੰ ਕੁੜਤੀ ਦੀ cutting ਨਹੀਂ ਦੱਸ ਰਹੀ ਜੀ, ਇਸ ਤਰ੍ਹਾਂ ਤੁਹਾਨੂੰ ਪੱਲੇ ਅਲੱਗ ਕਰਨੇ ਦੱਸ ਦਿੱਤੇ ਜੀ। ਇਹ ਵਾਲਾ ਸਾਡੇ ਕੋਲ ਇਸ ਤਰ੍ਹਾਂ ਬੈਕ ਪੱਲਾ ਹੈ ਜੀ, ਤੇ ਇਹ ਵਾਲਾ ਸਾਡੇ ਕੋਲ ਇਸ ਤਰ੍ਹਾਂ ਫਰੰਟ ਪੱਲਾ ਹੈ ਜੀ। ਆ ਦੇਖੋ, ਸਾਡੇ ਕੋਲ ਦੋਨੋਂ ਪੱਲੇ ਆ ਇਹ। ਤੇ ਇਹ ਵਾਲਾ ਜਿਹੜਾ ਹੈਗਾ ਫੈਬਰਿਕ ਸਾਡੇ ਕੋਲ ਬਾਜੂ ਦਾ ਫੈਬਰਿਕ ਹੈ ਜੀ। ਤੇ ਇਹ ਵਾਲਾ ਮੈਂ ਤੁਹਾਨੂੰ ਇਸ ਤਰ੍ਹਾਂ ਅਲੱਗ ਕਰਨਾ ਦੱਸਤਾ ਜੀ। ਅਗਰ ਤੁਸੀਂ ਕੁੜਤੀ ਦੀ cutting ਦੇਖਣੀ ਹੈ ਜੀ, ਤਾਂ ਮੈਂ ਤੁਹਾਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦੇ ਦੂੰਗੀ ਜੀ, ਤੁਸੀਂ ਉੱਥੋਂ ਜਾ ਕੇ ਦੇਖ ਸਕਦੇ ਹੋ ਜੀ। Thanks for watching.